ਹਾਂਜੀ, ਚੰਡਾਲ ਨੂੰਹਾਂ ਦੇ ਇਸ ਐਪੀਸੋਡ ਦੇ ਵਿੱਚ, ਆਉਣ ਵਾਲੇ ਐਪੀਸੋਡ ਦੇ ਵਿੱਚ ਇਹ ਵਿਖਾਇਆ ਜਾਵੇਗਾ ਕਿ ਵਿੱਕੀ ਦੁਆਰਾ ਵੀਡੀਓ ਕਾਲ ਪਾਲੀ ਭੈਣ ਨੂੰ ਲਗਾਈ ਜਾਵੇਗੀ ਤੇ ਕਿਹਾ ਜਾਵੇਗਾ ਕਿ ਪਾਲੀ ਭੈਣ, ਇੱਕ ਵਾਰੀ ਸਾਡੀ ਜ਼ਰੂਰ ਮਿੰਨਤ ਨੂੰ ਕਬੂਲ ਕਰੋ, ਸਾਡੇ ਤੇ ਤਰਸ ਕਰੋ, ਰਹਿਮ ਕਰੋ। ਇਸ ਤਰ੍ਹਾਂ ਕੀ ਪਤਾ ਪਾਲੀ ਦੇ ਮਨ ਮੇਰ ਪੈ ਹੀ ਜਾਵੇ। ਪਾਲੀ ਦੇ ਤਾਂ ਬਿਲਕੁਲ ਵੀ ਨਹੀਂ ਪੈਣ ਵਾਲੀ, ਕਿਉਂਕਿ ਪਾਲੀ ਨੂੰ ਗੁੱਸਾ ਹੀ ਬਹੁਤ ਹੈ ਇਹਨਾਂ ਤੇ ਤੇ ਪਰ ਬੇਬੇ ਬਾਪੂ ਦੇ ਕਹਿਣ ਤੇ ਪਾਲੀ ਜ਼ਰੂਰ ਮੰਨ ਸਕਦੀ ਹੈ। ਹੋ ਸਕਦਾ ਹੈ ਵੀਡੀਓ ਦੇ ਵਿੱਚ ਆਉਣ ਵਾਲੇ ਇਹ ਸੀਨ ਲਏ ਜਾਣ ਤੇ ਵਿੱਕੀ ਦੁਆਰਾ ਵੀਡੀਓ ਕਾਲ ਤੇ ਮਿੰਨਤਾਂ ਤਰਲੇ ਕੱਢੇ ਜਾਣ ਤਾਂ ਕਿ ਉਹਨਾਂ ਨੂੰ ਰੋਕਿਆ ਜਾਵੇ। ਇਸ ਤਰ੍ਹਾਂ ਵੀਡੀਓ ਦੇ ਵਿੱਚ ਬਹੁਤ ਵਧੀਆ ਐਂਡ ਹੋਣ ਵਾਲਾ ਹੈ ਵੀਡੀਓ ਦਾ। ਤੇ ਬੇਬੇ ਬਾਪੂ ਵੀ ਪਹਿਲਾਂ ਭੂਆ ਜੀ ਦੇ ਘਰ ਆਉਣਗੇ, ਫਿਰ ਪੂਰੀ ਤਰ੍ਹਾਂ ਸਲਾਹ ਮਸ਼ਵਰਾ ਕਰਨਗੇ ਕਿ ਆਪਾਂ ਕਿਸ ਦੇ ਘਰ ਰਹਿਣਾ ਹੈ, ਕਿਵੇਂ ਆਪਾਂ ਰਹਿਣਾ ਹੈ। ਪਾਲੀ ਦੁਆਰਾ ਪੂਰੀਆਂ ਪੱਕੀਆਂ ਪਕਾਈਆਂ ਜਾਣਗੀਆਂ, ਪੱਕਿਆ ਕੀਤਾ ਜਾਊਗਾ ਆਪਣੇ ਮਾਂ ਪਿਓ ਮਾਂ ਪਿਓ ਨੂੰ ਵੀ ਇਹਨਾਂ ਤੇ ਤੁਸੀਂ ਵਿਸਣਾ ਨਹੀਂ ਗਾ, ਕਿਉਂਕਿ ਇਹਨਾਂ ਦਾ ਪਤਾ ਨਹੀਂ ਕਿ ਇਹ ਕਦੋਂ ਆਪਣੇ ਰੰਗ ਬਦਲ ਲੈਣ। ਇਸ ਤਰ੍ਹਾਂ ਪਾਲੀ ਤੇ ਭੂਆ ਜੀ ਦੁਆਰਾ ਸ਼ਰਤਾਂ ਰੱਖੀਆਂ ਜਾਣਗੀਆਂ ਕਿ ਕਿਹੜੀ ਕਿਹੜੀ ਸ਼ਰਤ ਉਹਨਾਂ ਨੂੰ ਪੂਰੀ ਕਰਨੀ ਹੋਵੇਗੀ, ਤੇ ਫਿਰ ਵਿੱਕੀ ਦੁਆਰਾ ਉਹਨਾਂ ਨੂੰ ਏਅਰਪੋਰਟ ਤੋਂ ਲਿਆਂਦਾ ਜਾਵੇਗਾ, ਜੇਕਰ ਉਹ ਏਅਰਪੋਰਟ ਪਹੁੰਚ ਗਏ ਹੋਏ ਤਾਂ, ਕਿਉਂਕਿ ਇੱਦਾਂ ਦੇ ਕੰਮ ਵਿੱਕੀ ਹੀ ਕਰ ਸਕਦਾ ਹੈ। ਕੰਵਲ ਤਾਂ ਇਸ ਵੀਡੀਓ ਦੇ ਵਿੱਚ ਭੋਲਾ ਵਿਖਾਇਆ ਗਿਆ ਹੈ। ਤੇ ਵਿੱਕੀ ਦੁਆਰਾ ਏਅਰਪੋਰਟ ਤੋਂ ਉਹਨਾਂ ਨੂੰ ਵਾਪਸ ਲਿਆਂਦਾ ਜਾਵੇਗਾ ਤੇ ਉਹਨਾਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੋਊਗਾ, ਕਿਉਂਕਿ ਇਸ ਵੀਡੀਓ ਨੂੰ ਜਲਦ ਤੋਂ ਜਲਦ ਐਂਡ ਐਂਡ ਦੇ ਨੇੜੇ ਲਿਜਾਇਆ ਜਾ ਰਿਹਾ ਹੈ, ਕਿਉਂਕਿ ਹੁਣ ਉਹਨਾਂ ਨੂੰ ਮੱਤ ਆ ਚੁੱਕੀ ਹੈ, ਉਹਨਾਂ ਦੀ ਮੱਤ ਤੋਂ ਪਰਦਾ ਲਹਿ ਚੁੱਕਿਆ ਹੈ। ਚੰਡਾਲ ਨੂੰਹਾਂ ਹੁਣ ਸੁਧਰ ਚੁੱਕੀਆਂ ਹਨ ਤੇ ਬੇਬੇ ਬਾਪੂ ਨੂੰ ਇਹ ਵੀ ਉਹਨਾਂ ਨੂੰ ਪੂਰੀ ਤਰ੍ਹਾਂ ਇੱਕ ਆਈਨਾ ਵਿਖਾਤਾ ਹੈ ਕਿ ਅਸੀਂ ਇੱਥੋਂ ਤੱਕ ਵੀ ਕਰ ਸਕਦੇ ਹਾਂ। ਜੇਕਰ ਤੁਸੀਂ ਨਹੀਂ ਸਾਨੂੰ ਸਾਂਭ ਸਕਦੇ ਤਾਂ ਸਾਡੀ ਧੀ ਹੈਗੀ ਆ ਸਾਨੂੰ ਸਾਂਭਣ ਦੇ ਲਈ। ਤੇ ਫਿਰ ਭੂਆ ਜੀ ਹੋਣੀ, ਪਾਲੀ ਹੋਣੀ ਆ ਕੇ ਗੇਟ ਖੜਕਾਉਣਗੇ ਤੇ ਫਿਰ ਬਹੁਤ ਵਧੀਆ ਤਰੀਕੇ ਨਾਲ ਬੇਬੇ ਬਾਪੂ ਦਾ ਸਵਾਗਤ ਕੀਤਾ ਜਾਊਗਾ, ਜਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਗੱਲਾਂ ਮੰਨੀਆਂ ਹਨ, ਸ਼ਰਤਾਂ ਮੰਨੀਆਂ ਹਨ ਕਿ ਅਸੀਂ ਬਹੁਤ ਸੇਵਾ ਕਰਾਂਗੇ, ਸਾਡੇ ਪਾਪ ਧੋਤੇ ਜਾਣ। ਇਸ ਕਰਕੇ ਸਾਨੂੰ ਹੁਣ ਡਰ ਲੱਗ ਰਿਹਾ ਹੈ ਪਿੰਡ ਵਾਲਿਆਂ ਤੋਂ ਕਿ ਅਸੀਂ ਸਿਰ ਚੁੱਕ ਕੇ ਕਿਵੇਂ ਨਿਕਲਾਂਗੇ। ਸਭ ਕੁਛ ਹੁਣ ਉਹਨਾਂ ਨੇ ਮੰਨ ਲਿਆ ਹੈ। ਇਸ ਤਰ੍ਹਾਂ ਵੀਡੀਓ the and ਹੋ ਜਾਵੇਗਾ, ਕਿਉਂਕਿ ਐਂਡ ਹੋਣ ਦੇ ਬਹੁਤ ਹੀ ਨਜ਼ਦੀਕ ਹੈ ਵੀਡੀਓ, ਤੇ ਵੀਡੀਓ the and ਬਹੁਤ ਹੀ ਜ਼ਿਆਦਾ ਸੋਹਣਾ ਹੋਊਗਾ। ਇਸ ਤੋਂ ਇਹ ਸ਼ਿਕਸ਼ਾ ਮਿਲਦੀ ਹੈ ਕਿ ਬੱਚਿਆਂ ਨੂੰ ਮਾਪਿਆਂ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਇੱਜ਼ਤ, ਬਣਦੀ ਇੱਜ਼ਤ ਦੇਣੀ ਚਾਹੀਦੀ ਹੈ, ਨਾ ਕਿ ਉਹਨਾਂ ਨੂੰ ਗਲੀਆਂ ਦੇ ਕੱਖਾਂ ਵਾਂਗੂ ਰੋਲਣਾ ਚਾਹੀਦਾ ਹੈ। ਸੋ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਸ਼ਿਕਸ਼ਾਦਾਇਕ ਲੈ ਕੇ ਤੁਸੀਂ ਇੰਜੋਏ ਕਰੋ। ਜੇਕਰ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਹ ਵੀਡੀਓਜ਼ ਬਹੁਤ ਸਾਰੀਆਂ ਭੈਣਾਂ ਨੂੰ, ਜਦ ਕਿ ਜਿਹੜੀਆਂ ਨੂੰਹਾਂ ਹਨ, ਉਹਨਾਂ ਨੂੰ ਬਹੁਤ ਜ਼ਿਆਦਾ ਸਿੱਖਿਆ ਦੇਣ ਵਾਲੀ ਵੀਡੀਓ ਹੈ। ਸੋ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਜੀ, ਬਾਏ ਬਾਏ।